ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਰਦਾਰ ਹਮੇਸ਼ ਸਿੰਘ ਅਰੋੜਾ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੰਤਰੀ ਪੰਜਾਬ ਸਰਕਾਰ ਪਾਕਿਸਤਾਨ ਸנגਤ ਜੀ ਕੱਲ ਆਪਾਂ ਤੁਰਨਲ ਸ਼ੇਅਰ ਕੀਤਾ ਜਦੋਂ ਇਸ ਪਵਿੱਤਰ ਸਥਾਨ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਅਸੀਂ ਹਾਜ਼ਰ ਹੋਏ ਔਰ ਜਿਸ ਜਗ੍ਹਾ ਤੇ ਮੈਂ ਖੜਾ ਇਸ ਜਗ੍ਹਾ ਤੇ ਅਸੀਂ ਬੋਟ ਚ ਬੈਠ ਕੇ ਕਸ਼ਤੀ ਚ ਬੈਠ ਕੇ ਅਸੀਂ ਜਿਹੜੇ ਸਾਡੇ ਗ੍ਰੰਥੀ ਯਾਤਰੀ ਸਹਿਬਾਨ ਇਥੋਂ ਦੇ ਸੇਵਾਦਾਰ ਸਾਰੇ ਫੈਸਿਲੀਟੈਂਸ ਸਾਹਮਣੀ ਪਿਛਲੀ ਬਿਲਡਿੰਗ ਤੋਂ ਲੈਣੇ ਆਸਤੇ ਜਿਸ ਜਗ੍ਹਾ ਤੇ ਮੈਂ ਖੜਾ ਇੱਥੇ ਕੱਲ 6 ਫੁੱਟ ਪਾਣੀ ਸੀ ਅੱਜ ਸਵੇਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਦਰੋਵਾਲ ਦੀ ਧਰਤੀ ਤੇ ਆਏ ਉਹਨਾਂ ਨੇ ਕਰਤਾਰਪੁਰ ਸਰਦਾਰ 에ਰੀਅਲ ਵਿਊ ਕੀਤਾ ਔਰ ਜਾਣ ਲੱਗੇ ਡਾਇਰੈਕਸ਼ਨ ਦੇ ਕੇ ਗਏ ਕਿ ਇਮੀਡੀਏਟਲੀ ਪਾਣੀ ਰਿਮੂਵ ਕੀਤਾ ਜਾਏ ਉਹਦੇ ਵਿੱਚ ਉਸ ਮੀਟਿੰਗ ਦੇ ਪ੍ਰਧਾਨ ਮੰਤਰੀ ਪਾਕਿਸਤਾਨ ਜਨਾਬ ਸ਼ਬਾਸ਼ੀ ਸੋਬੀ ਮੌਜੂਦ ਸਨ ਇਸੇ ਤਿੱਕੇ ਨਾਲ ਤੁਸੀਂ ਪਿੱਛੇ ਦੇਖਿਆ ਹੋਣੀ ਤੁਹਾਨੂੰ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਕਿ ਸਾਡੇ پاک ਫੌਜ ਦੇ ਪਾਕਿਸਤਾਨ ਰੇਂਜਰ ਦੇ ਜਵਾਨ ਜਿਹੜੇ ਨੇ ਇਸ ਟਾਈਮ ਲੱਗੇ ਹੋਏ ਨੇ ਉਹ ਜਿਹੜਾ ਪਾਣੀ ਅੰਦਰ ਹੈ ਉਸ ਪਾਣੀ ਨੂੰ ਕੱਢ ਰਹੇ ਨੇ ਤਾਂ ਕਿ ਇਮੀਡੀਏਟਲੀ ਆਪਾਂ ਇਸ ਗੁਰੂ ਘਰ ਦੇ ਵਿੱਚ ਜਿਹੜਾ ਪਾਣੀ ਜਿਹੜਾ ਅਸੀਂ ਮੋਦੀ ਸਰਕਾਰ ਤੋਂ ਮੰਗ ਕਰ ਰਹੇ ਸੀ ਕਿ ਮੋਦੀ ਸਰਕਾਰ ਜੀ ਸੰਗਤਾ ਭੇਜੋ ਉਹਨਾਂ ਨੇ 2 ਲੱਖ ਕਿਊਸਿਕ ਪਾਣੀ ਭੇਜਿਆ ਸੋ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਸੱਚੇ ਪਾਤਸ਼ਾਹ ਕਿਰਪਾ ਕਰਨ ਕੱਲ ਤੱਕ ਇਹ ਸਾਰਾ ਪਾਣੀ ਇਥੋਂ ਅਸੀਂ ਕਢ ਲਾਂਗੇ ਮੈਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਉਹ ਸੰਗਤਾਂ ਜਿਹੜੀਆਂ ਪਾਕਿਸਤਾਨ ਦੇ ਵੱਖ-ਵੱਖ ਕੋਨੇ ਤੋਂ ਰੰਗਦੀਆਂ ਨੇ ਆਪਾਂ ਪਰਸੋਂ ਤੋਂ ਸੇਵਾ ਆਰੰਭ ਕਰਨੀ ਹੈ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਵੀ ਆਪਾਂ ਬੜੀ ਪ੍ਰਕਾਸ਼ਤ ਪਿਆਰ ਤੇ ਉਤਸ਼ਾਹ ਨਾਲ ਮਨਾਣਾ ਹੈ ਸੋ ਆਓ ਆਪਾਂ ਸੇਵਾ ਆਰੰਭ ਕਰੀਏ ਗੁਰੂ ਘਰ ਦੀ ਪਰਸੋਂ ਤੋਂ ਜਿਹੜੀ ਸੇਵਾ ਆਰੰਭ ਕਰਾਂਗੇ ਤੁਸੀਂ ਆਓ ਇਸ ਗੁਰੂ ਘਰ ਨੂੰ ਆਪਾਂ ਫਿਰ ਉਸੇ ਦੇ ਕੇ ਨਾਲ ਸ਼ਾਨਦਾਰ ਕੇ ਨਾਲ ਇੱਥੇ ਅੰਮ੍ਰਿਤ ਵੇਲਾ ਵੀ ਕਰੀਏ ਆਪਾਂ ਸ਼ਾਮ ਦਾ ਦੀਵਾਨ ਵੀ ਚ ਜਾਈਏ ਤੇ ਜਿਹੜੀ ਜੋਤ ਦੋ ਦਿਨ ਤੋਂ ਬੰਦ ਹੈ ਆਪਾਂ ਉਹ ਜੋਤ ਵੀ ਜਗਾਈਏ ਇੱਕ ਵਾਰ ਫਿਰ ਸੰਗਤ ਦੀ ਤੁਹਾਡਾ ਸਭ ਦਾ ਧੰਨਵਾਦ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਮੈਂ ਆਖਰਿਜ ਪੰਜਾਬ ਸਰਕਾਰ ਦਾ ਆਪਣੀ ਮੁੱਖ ਮੰਤਰੀ ਪੰਜਾਬ ਮਹਤောਮਾ ਮਰੀਮ ਨਵਾਸ਼ਿਫ ਸਾਹਿਬਾ ਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੀਆਂ ਮੁਹੰਮਦ ਸ਼ਾਹਬਾਸ਼ਿਫ ਸਾਹਿਬ ਦਾ ਆਪਣੇ ਇਸ ਇਲਾਕੇ ਦੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਔਰ ਕੇਂਦਰ ਦੇ ਮੰਤਰੀ جناب ਐਸਰ ਇਕਬਾਲ ਸਾਹਿਬ ਦਾ ਆਪਣੇ ਮੰਤਰੀ جناب ਸਰਦਾਰ ਯੂਸਫ ਸਾਹਿਬ ਦਾ ਅਕਾਕੁਤਸ ਪ੍ਰਾਪਰਟੀ ਬੋਰਡ ਦਾ ਆਪਣੇ ਡਿਪਟੀ ਕਮਿਸ਼ਨਰ ਪੂਰੀ ਇਤਜ਼ਾਮੀਆਂ ਦਾ ਨਾਰੋਵਾਲ ਦੀ ਆਵਾਮ ਦਾ ਧੰਨਵਾਦ ਕਰਦਾ ਔਰ ਆਖਰ ਮੈਂ ਫੀਲਡ ਮਾਰਸ਼ਲ جناب ਜਨਰਲ ਅਸਮੁਨੀਰ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ ਪੂਰਾ ਦਿਨ ਉਹਨਾਂ ਦੀ ਫੌਜ ਦੇ ਜਿਹੜੇ ਜਵਾਨ ਬਾਹਰ ਖੜੇ ਹੋ ਕੇ ਸਾਡੇ ਨਾਲ ਔਰ ਫਿਰ ਗੁਰੂ ਘਰ ਅੰਦਰ ਆ ਕੇ ਸਾਡੇ ਨਾਲ ਉਹਨਾਂ ਨੇ ਸੇਵਾ ਕੀਤੀ ਅੱਜ ਵੀ ਉਹਨਾਂ ਦੇ ਜਵਾਨ ਲੱਗੇ ਹੋਏ ਨੇ ਔਰ ਜਿਹੜਾ ਪਾਣੀ ਅੰਦਰ ਹੈ ਉਹ ਬਾਹਰ ਕੱਢ ਰਹੇ ਨੇ ਉਸ ਮੈਂ ਸਭ ਦਾ ਧੰਨਵਾਦ ਕਰਦਾ ਸੰਗਤ ਜੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਜਿਹੜਾ ਸਾਨ ਸੰਗਤਾਂ ਕੋਲੋਂ ਵਿਛੜਿਆ ਸੀ ਕੱਲ ਗੁਰੂ ਪਾਤਸ਼ਾਹ ਕਿਰਪਾ ਕਰਨ ਦੁਬਾਰਾ ਫੇਰ ਆਪਾਂ ਕੱਲ ਤੋਂ ਇੱਥੇ ਰੌਣਕਾਂ ਲੱਗਣੀਆਂ ਆ ਅਸੀਂ ਮੋਦੀ ਸਰਕਾਰ ਨੇ ਕਰ ਫੇਰ ਬੇਨਤੀ ਕਰਦੇ ਆ ਮੋਦੀ ਸਾਹਿਬ 2 ਲੱਖ ਕਿਉਂ ਸੇ ਪਾਣੀ ਨਿਸ਼ਾਨ ਉਚਾਈਦਾ ਸਾਨੂੰ ਸੰਗਤ ਚਾਹੀਦੀ ਏ ਕਰਤਾਰਪੁਰ ਸ਼ਬਦ ਔਰ ਲਾਂਗਾ ਜਿਹੜਾ 7 ਮਈ ਤੋਂ ਬੰਦ ਹੈ ਤੁਰਨੂ ਅਸੀਂ ਬੇਨਤੀ ਕਰਦਾ ਹਾਂ ਕੋਈ ਸਲੱਗ ਨੂੰ ਖੋਲੋ ਪਾਕਿਸਤਾਨ ਨੇ ਹਮੇਸ਼ਾ ਸਿੱਖ ਨੂੰ ਮਾਨ ਦਿੱਤਾ ਹੈ ਸਿੱਖ ਨੂੰ ਹਮੇਸ਼ਾ ਇੱਜ਼ਤ ਦਿੱਤੀ ਹੈ ਸਿੱਖ ਨੂੰ ਹਮੇਸ਼ਾ ਪਿਆਰ ਦਿੱਤਾ ਹੈ ਕੱਲ ਦਾ ਜਦੋਂ ਦਾ ਕਰਤਾਰਪੁਰ ਸਾਹਿਬ 'ਚ ਪਾਣੀ ਆਇਆ ਹੈ ਪਾਕਿਸਤਾਨ ਦਾ ਮੀਡੀਆ ਬਾਰ-ਬਾਰ ਇਸ ਚੀਜ਼ ਨੂੰ ਹਾਈਲਾਈਟ ਕਰ ਰਿਹਾ ਹਰ ਸ਼ਖਸ ਜਿਹੜਾ ਉਹਨਾਂ ਨੇ ਕੱਲ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਮੈਨੂੰ ਦੁਨੀਆ ਪਰ ਦੇ ਵੱਖ-ਵੱਖ ਉਹਨਿਆਂ ਤੋਂ ਸਿੱਖ ਸੰਗਤਾਂ ਦੇ ਨਾਨਕ ਨਾਮ ਲੈਵਾ ਸੰਗਤਾਂ ਦੇ ਸ਼ਰਧਾਲੂਆਂ ਦੇ ਮੁਸਲਮਾਨ ਪਰਵਾਹਾਂ ਦੇ ਸਿੱਖ ਤੇ 크੍ਰਿਸਚਨ ਪ੍ਰਵਾਦੀ ਹਿੰਦੂ ਪ੍ਰਵਾਦੀ ਸਭ ਦੇ ਫੋਨ ਆਏ ਉਹਨਾਂ ਨੇ ਆਪਣੇ ਦੁੱਖ ਤਾਂ ਪ੍ਰਗਟਾਵਾ ਕੀਤਾ ਪਾਕਿਸਤਾਨ ਦੇ ਵੱਖ-ਵੱਖ ਅਕਾ ਦੇ ਸਾਡੇ ਮੁਸਲਮਾਨ ਵੀਰਾਂ ਦੇ ਫੋਨ ਆਏ ਮੈਂ ਸਭ ਦਾ ਤਰਵਤ ਕਰਦਾ ਗੁਰੂ ਪਾਤਸ਼ਾਹ ਕਿਰਪਾ ਕਰਨ ਬਹੁਤ ਜਲਦ ਆਪਾਂ ਇਹ ਦੁਬਾਰਾ ਅਸਥਾਨ ਗੁਰੂ ਪਾਤਸ਼ਾਹ ਦਾ ਇਹਨੂੰ ਅਸੀਂ ਉਸੇ ਤਰੀਕੇ ਨਾਲ ਦੁਬਾਰਾ ਫਿਰ ਇੱਥੇ ਪ੍ਰਕਾਸ਼ ਵੀ ਹੋਏਗਾ ਪਰ ਆਪਾਂ ਸਾਰੇ ਮਿਲ ਕੇ ਗੁਰੂ ਪਾਤਸ਼ਾਹ ਦੇ ਨਾਮ ਸਿ ਉਚਾਰਨ ਕਰਾਂਗੇ ਬੋਲਚੂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ ਬੈਲ ਆਈਕਨ